ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਾਦੂਪੁਰ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕੁਲਜਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਵੀਡੀਓ ਬਣਾਉਣ ਲੱਗੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ ਤੇ ਤਿੰਨੇ ਜਿਹੜੇ ਇੱਕ ਦੂਜੇ ਨੂੰ ਕੱਟਦੇ ਆ। ਇੱਕ ਆ ਸਾਹੀਵਾਲ ਗਾਂ, ਤੁਹਾਨੂੰ ਠੰਡੀ ਸੀਲ ਤੁਹਾਨੂੰ ਦਿਖਾਉਣੀ ਹੈ ਚੰਗੇ ਦੁੱਧ ਵਾਲੀ। ਇੱਕ ਆ ਜਰਸੀ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ, ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੀ ਆ। ਤੇ ਇੱਕ ਆ ਦੋ ਦੰਦ ਝੋਟੀ ਤੁਹਾਨੂੰ ਕਾਫੀ ਕਮਾਲ ਦੀ ਝੋਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ। ਤਿੰਨ ਵਾ ਤੇ ਤਿੰਨੇ ਪਸ਼ੂ ਸੋਹਣੇ ਆ ਵੀਰ ਜੀ ਉਹਨਾਂ ਕੋਲ, ਬਿਲਕੁਲ ਛੋਟਾ ਸਿੰਗ ਆ ਤੇ ਚੰਗੀ ਸਾਂਭੀ ਸੁੰਬੀ ਝੋਟੀ ਆ ਜਿਹੜੀ ਆਹ ਵਾਲੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ, ਵਧੀਆ ਠੀਕ ਠਾਕ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਬਹੁਤ ਸੋਹਣਾ ਵੀਰ ਜੀ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਵਧੀਆ, ਆਈ ਚਲਾਈ ਚੱਲਦੀ ਜਾਂਦੀ।
ਠੀਕ, ਚਲੋ ਵਧੀਆ, ਚੱਲਦੀ ਰਹਿਣੀ ਚਾਹੀਦੀ ਆ।
ਹਾਂਜੀ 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 ਵੀਰ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਵੀਰ ਜੀ ਕੁਲਜਿੰਦਰ ਆ ਤੇ ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਹੈ, ਤੇ ਮਜੀਠੇ ਦੇ ਬਿਲਕੁਲ ਨਾਲ ਹੀ ਆਪਣਾ ਪਿੰਡ ਆ।
ਨਾਲ ਹੀ ਬਿਲਕੁਲ ਇੱਕ ਕਿਲੋਮੀਟਰ ਤੇ ਦਾਦੂਪੁਰਾ ਪਿੰਡ ਆ ਜੀ।
ਠੀਕ ਹੈ।
ਹਾਂਜੀ, ਮਜੀਠਾ ਇਹਨੂੰ ਖਾਸ ਪੈਂਦਾ।
ਤੇ ਮਾਲ ਸਾਰਾ ਹੀ ਗਰਮੀਆਂ ਵਾਲਾ ਹੀ ਫਿਰ?
ਗਰਮੀਆਂ ਮਾਲ ਬਿਲਕੁਲ ਜਾਇਜ਼ ਭਾਅ ਨਾਲ ਫਿਰ।
ਅੱਛਾ ਜੀ ਜੀ।
ਹਾਂਜੀ, ਬਿਲਕੁਲ ਜਾਇਜ਼ ਤੇ ਗਰਮੀਆਂ 'ਚ ਜਿਹੜਾ ਪਸ਼ੂ ਚੱਲਦਾ।
ਜਿਨ੍ਹਾਂ ਦੀ ਡਿਮਾਂਡ ਆ ਹੁਣ ਪੂਰੀ ਚੱਲਣ ਦੀ ਆ ਕਿ ਜਿਹੜੇ ਬਾਜ਼ਾਰ ਦੇ ਵਿੱਚ।
ਹਾਂਜੀ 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 ਹਾਂਜੀ, ਜਿਹੜਾ ਗਰਮੀਆਂ 'ਚ ਚਾਹੀਦਾ, ਕਿਹਦਾ ਦੁਕਾਨਦਾਰ ਕਹਿ ਦੇਣਾ ਗਰਮੀ ਦਾ ਕੱਪੜਾ ਆ ਗਿਆ, ਉਹ ਚੀਜ਼ ਆ ਗਈ ਹੁਣ ਤੇ ਜਾਇਜ਼ ਰੇਟ ਬਿਲਕੁਲ।
ਅੱਛਾ, ਠੀਕ ਹੈ ਜੀ, ਠੀਕ ਹੈ।
ਆਹ ਵੇਖੋ ਵੀਰ ਜੀ, ਸਾਹੀਵਾਲ ਪਿਓਰ ਆ, ਦੂਜਾ ਸੂਆ ਸੂਣੀ ਆ।
ਸਾਹੀਵਾਲ ਗਾਂ ਜਿਹੜੀ ਹੈ। ਠੀਕ ਆ।
ਇਥੋਂ ਆਪਣੇ ਲਾਗੋਂ ਲਈ ਪਹਿਲਾਂ ਨੇ ਕੱਢਿਆ ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ।
ਅੱਛਾ।
ਤੇ ਕੋਈ ਵੀ ਵੀਰ ਆ ਭਾਵੇਂ ਗੱਭਣਿਆ ਪੰਜ ਛੇ ਦਿਨ ਖੜਦੀ ਹੈ ਜੇ, ਤੇ ਇੰਨੀ ਠੰਡੀ ਸੀਲ ਆ ਨਾ ਕਾਹਨੂੰ ਗੱਲਾਂ।
ਅੱਛਾ। ਅੱਛਾ, ਠੀਕ ਆ।
ਤੇ ਜੇ ਕਿਸੇ ਵੀਰ ਨੇ ਦੁੱਧ ਚਵਾ ਕੇ ਖੜਨਾ, ਬੇਸ਼ੱਕ ਸਾਈ ਪਾ ਦੇ, ਸੂਈ ਤੋਂ ਦੁੱਧ ਚਵਾ ਕੇ ਲੈ ਜੇ, ਫੁੱਲ ਗਰੰਟੀ ਹੋ ਗਈ ਇਹਦੀ।
ਅੱਛਾ। ਕਿੰਨਾ?
ਦੂਜਾ ਸੂਆ ਸੂਣੀ ਯਾਰ ਕਿ ਜ਼ਿਆਦਾ ਨਹੀਂ, ਦੁੱਧ ਸਤਾਰਾਂ ਅਠਾਰਾਂ ਕਿਲੋ ਭਰੂਗੀ, ਪਹਿਲਾਂ ਨੇ ਚੌਦਾਂ ਪੰਦਰਾਂ ਕਿਲੋ ਭਰਿਆ।
ਤੇ ਉਤਰਾ ਹੈਗੀ ਬਿਲਕੁਲ ਠੰਡੀ ਸੀਲ।
ਬਿਲਕੁਲ ਠੰਡੀ ਸੀਲ ਆ, ਵੇਖੋ ਵੀਰ ਜੀ, ਕੁਝ ਨਹੀਂ ਆਂਦੀ, ਗੱਭਣ ਆ ਜੇ, ਥਣ ਸਪੈਸ਼ਲ ਲੱਗਾ।
ਹਾਂ, ਦੇਖ ਸਕਦੇ ਜੀ, ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ। ਠੀਕ ਆ।
ਆ ਵੇਖਿਓ, ਆ ਬਣ ਬਣ ਕੰਬਲੀ ਹੋ ਜਾਣਾ ਇਹਨੇ।
ਇਹ ਤਿਆਰ ਹੋਣੀ ਆ ਚੰਗੀ।
ਆ ਵੇ ਇਹ ਤਿਆਰ ਹੋਣੀ ਆ, ਸਾਰਾ ਚੱਡਾ ਭਰੂਗੀ।
ਫਿਰ ਹੈ ਮੇਨ ਵਾਧਾ ਸਾਹੀਵਾਲ ਗਾਵਾਂ ਦਾ ਇਹ ਹੁੰਦਾ ਠੰਡੀ ਸੀਲ ਜਿਹੜੀ ਲੱਭਣੀ।
ਠੰਡੀ ਸੀਲ ਤੇ ਥਣ ਨੋਕ ਵਾਲਾ ਵੇਖੋ ਵੀਰ ਜੀ ਲੱਗਾ, ਬਹੁਤ ਚੰਗਾ।
ਠੀਕ ਆ। ਇਹ ਤਿਆਰ ਹੋਣੀ ਆ ਜੇ ਸੂਣ ਤੱਕ।
ਹਜੇ ਤਿਆਰ ਫੁੱਲ ਹੋਣੀ। ਹਾਂਜੀ, ਹਜੇ ਚੰਗਾ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਹਲੇ ਕਾਫੀ ਹੈ।
ਆ ਸਾਰੀਆਂ ਬੱਦਰਾਂ ਕੱਢਣੀਆਂ ਇਹਨੇ, ਐਡੀ ਕਰਮ ਵਾਲੀ ਹੈ ਨਾ, ਕਿੱਦਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ, ਬਹੁਤ ਠੰਡੀ ਸੀਲ ਹੈ।
ਹਾਂ, ਠੀਕ ਆ। ਖੋਲੋ ਹਾਂ, ਫਿਰ ਤੋਰ ਦਈਏ ਕਰੀ ਨੂੰ। ਕਾਫੀ ਕਮਾਲ ਦੀ ਵੈੜ ਆ, ਕਾਫੀ ਸਫਾਈ ਚ ਆ ਜਿਹੜੀ।
ਬਹੁਤ ਜ਼ਿਆਦਾ।
ਜਿਹੜੇ ਵੀਰ ਸ਼ੌਕੀਨ ਆ ਚੰਗੀਆਂ ਸਾਹੀਵਾਲ ਗਾਵਾਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਆ, ਦੇਖ ਸਕਦੇ ਜੇ। ਲੈ ਜਾਓ ਇੱਕ ਵਾਰੀ ਸਿੱਧੀ ਲੰਮੀ ਤੋਰ ਦੋ ਥੋੜੀ, ਲੈ ਜਾਓ ਜੀ। ਬਾਕੀ ਇਹ ਹੈ ਕਿ ਜਿੱਦਣ ਹੀ ਸੂਈ ਉਦਣ ਪੂਰੀ ਤਿਆਰ ਹੋ ਜਾਣੀ ਥੱਲੇ ਉਹਦੇ ਤੱਕ।
ਆਹ ਵੇਖੋ ਵੀਰ ਜੀ,
ਆਹ ਦੇਖ ਸਕਦੇ ਭਾਵੇਂ ਜਿਸ ਤਰ੍ਹਾਂ ਮਰਜ਼ੀ,
ਜਿੱਦਾਂ ਮਰਜ਼ੀ ਵੇਖ ਲਓ,
ਤੇ ਬਿਲਕੁਲ ਇੱਕੋ ਜਿਹਾ ਰੰਗ ਆ।
ਤੇ ਮੇਨ ਵਾਧਾ ਇਹ ਕਿ ਹੈਗੀ ਜਿਹੜੀ ਠੰਡੀ ਸੀਲ ਆ।
ਹਾਂਜੀ,
ਆਹ ਦੇਖ ਸਕਦੇ ਹਵਾਨਾ ਇਹਦਾ, ਜੇ ਢਿੱਲਾਂ ਢੁੱਲਾਂ ਇਹਨੇ ਸਾਰੀਆਂ ਭਰਨੀਆਂ ਵਾ ਤੇ ਥਣ ਵੀ ਬੜਾ ਕਮਾਲ ਦਾ ਵਾ ਜਿਹੜਾ।
ਸਾਰੀਆਂ ਢਿੱਲਾਂ ਕੱਢੇਗੀ ਵੀਰ ਜੀ ਇਹ। ਹਾਂਜੀ ਹਾਂਜੀ
ਤੇ ਜਾਇਜ਼ ਜਿਹਾ ਫਿਰ ਮੁੱਲ ਵੀਰ ਜੀ ਕਰੀਏ ਫਿਰ।
ਵੀਰ ਜੀ, ਜਾਇਜ਼ ਬਿਲਕੁਲ ਰੇਟ ਆਪਣਾ ਜਾਇਜ਼ ਹੁੰਦਾ।
ਪਹਿਲੇ ਫੋਨ ਤੇ ਜਾਵੇ ਜਿਹੜੀ, ਪਹਿਲੇ ਫੋਨ ਤੇ।
ਇਹ ਵੀਰ ਜੀ ਪੈਂਹਠ ਮੰਗੀ, ਪੈਂਹਠ ਹੀ ਕੋਈ ਭਰੂਗਾ ਨਾ, ਪੈਂਹਠ ਨਾ ਸੱਠ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ, ਮਾਨਤਾਨ ਕਰਦਾ, ਕੋਈ ਵੀਰ ਫੋਨ ਕਰੇ ਜਿਹਨੂੰ ਪਸੰਦ ਹੋਵੇ, ਖਾਲੀ ਨਹੀਂ ਮੋੜਦੇ ਵੀਰ ਜੀ।
ਚਲੋ ਮੌਕੇ ਤੇ ਮਾਨਤਾ ਨਾਲ ਹੋਰ ਕਰ ਦਿਓ, ਖਾਲੀ ਨਹੀਂ ਮੋੜਨਾ ਜੀ।
ਹਾਂ, ਮਾਨਤਾਨ ਕਰਾਂਗੇ।
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ।
ਆ ਵੀਰ ਜੀ ਸੂਈ ਜੋ ਪਰਸੋਂ ਦੀ, ਤੇ ਚਵਾ ਪਸਮਾ ਤੇ ਠੰਡੀ ਕਿਤੇ ਬਹੁਤ ਜ਼ਿਆਦੀ ਜੀ
ਠੀਕ ਹੈ। ਹਾਂ ਦੇਖ ਸਕਦੇ ਬਿਲਕੁਲ ਨਿੱਗਰ ਹਵਾਨੇ ਦੀ ਆ, ਭਾਵੇਂ ਜਿੱਧਰ ਮਰਜ਼ੀ ਬਹਿ ਜਾਓ ਥੱਲੇ।
ਠੰਡੀ ਸਰੀਰ ਤੇ ਥਣ ਗੇਟ ਗੇਟ ਦੇ ਵਿੱਚ ਹੀ ਥਣ ਲੱਗਾ ਜੋ।
ਤੇ ਪੰਜਾਬ ਵਾਲੀ ਜਰਸੀ ਆ ਤੇ ਆਹ ਥਣ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ।
ਪੰਜਾਬ ਵਰਗੀ ਜਰਸੀ, ਵੱਡੀ ਕੱਦ ਕਾਠ ਵਾਲੀ।
ਤੇ ਕਿੰਨਾ ਵੀਰ ਜੀ ਬੋਲਾ ਇਹਦੇ ਕੋਲ?
ਬੋਲਾ ਵੀਰ ਜੀ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਹੋਊਗਾ। ਆ ਬੱਚਾ ਨਾੜੂ ਤੇ ਜੋ ਤੀਜਾ ਦਿਨ, ਮਗਰ ਇਹਦੇ ਵੱਛਾ ਆ ਗਿਆ ਜੋ।
ਮਗਰ ਕੀ ਜੇ? ਮਗਰ ਵੱਛਾ ਤੇ ਬਿਲਕੁਲ ਤਾਜ਼ਾ ਨਾੜੂ ਆ ਜਿਹੜਾ ਨਾਲ।
ਹਾਂਜੀ, ਬਾਕੀ ਕੱਦ ਕਾਠ ਦੀ ਫੁੱਲ ਆ, ਇਹ ਨਹੀਂ ਛੋਟੀ ਲੰਮੀ ਬੇਲ ਦੀ।
ਤੇ ਕਿੰਨਾ ਕਿੰਨਾ ਦੁੱਧ ਚਵਾਈ ਜਾਓਗੇ?
ਦੁੱਧ ਜ਼ਿਆਦਾ ਨਹੀਂ ਤੇ ਵੀਰ ਜੀ ਇਹ ਸਤਾਰਾਂ ਅਠਾਰਾਂ ਕਿਲੋ ਕੱਢੂਗੀ।
ਅੱਛਾ,
ਇੱਕ ਕਹਿਣ ਦੀ ਗੱਲ, ਕਹਿਣ ਨੂੰ ਭਾਵੇਂ ਵੀਹ ਕਿਲੋ ਬਾਈ ਕਹਿ ਦਈਏ, ਪਰ ਨੋਰਮਲੀ ਦੁੱਧ ਸੋਲਾਂ ਸਤਾਰਾਂ ਕਿਲੋ ਬੋਲਾ ਸਟਾਰਟਿੰਗ ਚੰਗਾ ਦੇ ਦਿੰਦੀ ਆ।
ਠੀਕ ਹੈ।
ਹਾਂਜੀ,
ਬਾਕੀ ਇਹ ਇਹ ਹੈ ਕਿ ਫੱਬਦੀ ਆ ਪੂਰੀ, ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ ਵਾ।
ਫੱਬ ਦੀ ਵੀਰ ਜੀ। ਹਾਂਜੀ, ਥਣ ਵੀਰ ਜੀ ਗੇਟ ਗੇਟ ਤੇ ਲੱਗਾ, ਕਿੱਧਰੋਂ ਮਰਜ਼ੀ ਕੋਈ ਬਵੇ, ਕਿੱਧਰੋਂ ਮਰਜ਼ੀ ਚੋਵੇ, ਇਹ ਨਹੀਂ ਕੋਈ ਚਵਾ ਲੱਗਾ ਕਾਹਨੂੰ ਗੱਲਾਂ ਵੇਖੋ,
ਠੀਕ ਹੈ, ਠੀਕ ਹੈ।
ਬਹੁਤ ਚੰਗਾ ਚਵਾ ਲੱਗਾ। ਹਾਂਜੀ, ਕਿੱਧਰੋਂ ਮਰਜ਼ੀ ਪਏ
ਆ ਦੇਖ ਸਕਦੇ ਭਾਵੇਂ ਜਿੱਧਰ ਮਰਜ਼ੀ ਬਹਿ ਕੇ ਚੋਈ ਜਾਓ,
ਚੋਵੇਂ ਥਣ ਦੇ ਚਵਾ ਬਹੁਤਾ ਪੋਲਾ ਲੱਗਾ।
ਬਿਲਕੁਲ ਸਾਫ ਚਵਾ ਵਾ, ਭਾਵੇਂ ਜਿਹੜਾ ਮਰਜ਼ੀ ਕੋਈ ਚੋਲੇ।
ਕਦੋਂ ਪਸਮ ਪੀ ਨਾ ਵੀਰ ਜੀ, ਫੜ ਲ ਫੜ ਲਾਉਂਦੀ ਉਹ, ਅਜੇ ਪਸਮਾ ਸੁੱਟੂ ਨਾ ਕਿਦੋਂ।
ਠੀਕ ਹੈ, ਅਜੇ ਪਸਮੀ ਨਹੀਂ ਅਜੇ, ਆ ਦੇਖ ਸਕਦੇ ਪਸਮੀ ਨਹੀਂ ਆ।
ਹਾਂਜੀ
ਤੋਰੋ ਹਾਂ ਇੱਕ ਵਾਰੀ ਨੂੰ, ਚਿਹਰਾ ਇਹਦਾ ਇੱਕ ਵਾਰੀ ਦਿਖਾ ਦਈਏ।
ਹਾਂ,
ਬੋਦੀ ਵਾਲੀ ਵੈੜ ਆ ਜਿਹੜੀ ਇਹ ਵੀ। ਲੈ ਜਾ।
ਇੱਕ ਬੱਚੇ ਦਾ
ਬਾਕੀ ਸੋਹਣੀ ਜਰਸੀ ਆ,
ਇੱਕ
ਫੱਬਦੀ ਆ ਜਿਹੜੀ ਪੂਰੀ, ਚੰਗੇ ਨਿੱਗਰ ਬੋਡੀ ਸਟਰਕਚਰ ਵਾਲੀ ਤੇ ਨਿੱਗਰ ਹਵਾਨੇ ਵਾਲੀ ਆ। ਆਇਓ ਲੈ ਆਓ ਜੀ। ਬਾਕੀ ਸੂਈ ਸਵਾਈ ਆ, ਕੋਈ ਵੀਰ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੇ। ਬਾਕੀ ਤੁਹਾਨੂੰ ਅੱਗੇ ਇੱਕ ਠੰਡੀ ਸੀਲ ਸਾਹੀਵਾਲ ਵਿਖਾਈ ਆ ਤੇ ਠੰਡੀ ਸੀਲ ਜਰਸੀ ਆ ਜਿਹੜੀ ਪੰਜਾਬ ਵਾਲੀ ਜਰਸੀ ਆ। ਘੱਟ ਲੱਭਦੀਆਂ ਵਾ ਥੋੜੀਆਂ ਇਹੋ ਜਿਹੀਆਂ ਵੀ। ਹਾਂ ਦੇਖ ਸਕਦੇ ਬਿਲਕੁਲ ਨਿੱਗਰ ਹਵਾਨੇ ਦੀ ਆ।
ਉਹਦੇ ਛੋਟਾ ਫੜਨਾ ਸੀ।
ਤੇ ਇਹਦਾ ਵੀ ਵੀਰ ਜੀ ਮੁੱਲ ਨਾ ਜਾਇਜ਼ ਹੀ ਰੱਖੀਏ ਫਿਰ ਬਿਲਕੁਲ ਹੀ।
ਜਾਇਜ਼ ਵੀਰ ਜੀ, ਆਪਣਾ ਮੁੱਲ ਬਿਲਕੁਲ ਜਾਇਜ਼ ਹੁੰਦਾ। ਮੁੱਲ ਇਹਦਾ ਕਰੀਏ, ਇਹਦਾ ਵੀ ਪੈਂਹਠ ਕਰੀਏ, ਸੱਠ ਦੀ ਵਿਕਦੀ ਆ, ਤੇ ਇਹ ਵੀ ਪਚਵੰਜਾ ਦੀ ਦੇ ਦਾਂਗੇ, ਬਿਲਕੁਲ ਜਾਇਜ਼।
ਅੱਛਾ, ਵਿੱਚ ਦੋ ਹਜ਼ਾਰ ਹੋਰ ਛੱਡਤੀ ਇਹਦਾ।
ਦੋ ਛੱਡ ਦਾਂਗੇ, ਤਿੰਨ ਛੱਡ ਦਾਂਗੇ, ਤਿੰਨ ਹਜ਼ਾਰ ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ, ਪਰ ਵੇੜ ਲੰਮੀ ਵੇਲ, ਕੱਦ ਕਾਠ ਵਾਲੀ ਪੂਰੀ ਫੁੱਲ
ਅੱਛਾ, ਕੱਦ ਕਾਠ ਇਹਦਾ ਆਪਾਂ ਦੇਖ ਸਕਦੇ ਬਿਲਕੁਲ ਝੋਟੀ ਦੇ ਬਰਾਬਰ ਹੀ ਜਿਹੜਾ ਜਰਸੀ ਦਾ ਆਉਂਦਿਆ।
ਬਰਾਬਰ। ਹਾਂਜੀ, ਬਹੁਤ ਚੰਗੀ ਹੈ ਵੀਰ, ਠੰਡੀ ਸੀਲ ਆ, ਕੋਈ ਦੋ ਸੂਏ ਚੋਗੇ ਰਮਾਨਾ ਕਿੰਨੇ ਦੀ ਰਕਮ ਫਿਰ ਵੱਟ ਸਕਦਾ ਵਧੀਆ ਆਪਣੀ।
ਠੀਕ ਹੈ ਜੀ।
ਬਾਕੀ ਦੋ ਦੇ ਡੱਕੇ ਲਾਉਣ ਵਾਲੀ ਹੀ ਹੋਈ,
ਤੇ ਬਾਕੀ ਤਾਜੀ ਸੂਈ ਆ, ਸਾਰੀਆਂ ਗਰਮੀਆਂ ਦੁੱਧ ਚਵਾਉਣਾ ਵਾ ਇਹਨਾਂ ਨੇ।
ਤਾਜੀ ਸੂਈ ਹੈ, ਬਹੁਤ ਵਧੀਆ ਵੀਰ ਜੀ। ਇਹ ਨਹੀਂ ਵੀ ਚੁਟਕੀਆਂ ਨਾਲ ਚੋਣ ਵਾਲੀ, ਇਹ ਮੁੱਠੀ ਥਣ ਆ, ਕੋਈ ਆਵੇ ਤਸੱਲੀ ਕਰੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਝੋਟੀ ਵੀ ਵਿਖਾਈਏ ਫਿਰ ਹੁਣ।
ਇਹ ਵੀ ਜੀ ਪਹਿਲਾ ਸੂਆ ਜੋ ਦੋਂਦੀ ਜੋ ਚੋਗੀ ਵਾਲੇ ਦੰਦ ਪੁੱਟਣ ਦੀ ਆ, ਦੇ ਚੈੱਕ ਕੀਤੇ ਕਰਾ ਦਿੰਦੇ।
ਤੇ ਚੈੱਕ ਕੀਤੇ ਤੁਸੀਂ ਦੰਦ? ਠੀਕ ਆ।
ਬਾਕੀ ਇਹ ਆ ਠੰਡੀ ਸੀਲ ਆ, ਚੰਗੀ ਨਸਲੀ ਝੋਟੀ ਆ।
ਸਾਂਭੀ ਕਿਸੇ ਨੇ ਰੀਝ ਨਾ ਪੂਰੀ।
ਆਹ ਵੇਖੋ, ਏਦਾਂ ਥੱਲੇ ਬਹਿ ਨੇ,
ਠੀਕ ਆ। ਹਾਂ ਦੇਖ ਸਕਦੇ, ਇਦਾਂ ਹੀ ਭਾਵੇਂ ਥੱਲੇ ਬਈ ਜਾ, ਕੋਈ ਗੱਲ ਹੀ ਨਹੀਂ ਆ।
ਠੰਡੀ ਸੀਲ ਹੈ, ਬੜੀ ਸੀਲ ਝੋਟੀ। ਹਾਂਜੀ,
ਇਹ ਤਿਆਰ ਹੋਣੀ ਆ, ਇਹ ਅਜੇ ਗੱਭਣ ਆ।
ਹਜੇ ਤਿਆਰ ਹੋਣੀ ਵੀਰ ਜੀ ਇਹ, ਹਜੇ ਹਫਤਾ ਖੜਦੀ ਝੋਟੀ ਸੂਣ ਚ।
ਹਾਂ ਦੇਖ, ਠੀਕ ਆ,
ਹਾਂਜੀ, ਬਾਕੀ ਦਵਾਂਗੇ ਵੀ ਉਸ ਰੇਟ ਨਾਲ ਜਿਹੜੀ ਜੇ ਕੋਈ ਵੀਰ ਨੇ ਛੇ ਸੱਤ ਦਿਨ ਸਾਂਭਣੀ ਆ ਨਾ, ਪੂਰਾ ਮੁੱਲ ਪਾਊਗੀ।
ਠੀਕ ਆ। ਤੇ ਥਣ ਵੀ ਇਹਦਾ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ।
ਬਹੁਤ ਵਧੀਆ।
ਤੋੜ ਕੇ ਦਿਖਾਈਏ ਇਹਨਾਂ ਇੱਕ।
ਇਹ ਵੀਰ ਜੀ ਹੁਣ ਹੈ ਗੱਬਣ ਆ, ਬੰਦ ਮੁੱਠੀ, ਕਹਿਣ ਨੂੰ ਕਿੰਨੀ ਮਰਜ਼ੀ ਸਿਫਤ ਕਰ ਲਈਏ, ਕਹਿਣਾ ਨਾ ਕਹਿਣਾ ਐਵੇਂ ਹਨਾ, ਦੱਸੀ ਜਾਂਦਾ ਝੂਠ ਘਰੇ ਬੋਲਦਾ।
ਹਾਂਜੀ, ਚਲੋ
ਇਹਦਾ ਰਿਕਾਰਡ ਜ਼ਿਆਦਾ ਨਹੀਂ ਤੇ ਇਹਨੇ ਵੀ ਦੁੱਧ ਪੈਂਦੇ ਆ ਬਾਰਾਂ ਕਿਲੋ ਕੱਟੀ ਭਰੂਗੀ।
ਠੀਕ ਆ।
ਬੜੀ ਚੰਗੀ ਰਿਕਾਰਡ ਚੰਗਾ ਕੱਟੀ ਦਾ, ਇਹਦੀ ਮਾਂ ਦਾ ਰਿਕਾਰਡ ਵੀ ਚੰਗਾ।
ਬਾਕੀ ਸਾਂਭੀ ਚੰਗੀ ਆ ਹਨਾ।
ਹਾਂਜੀ ਹਾਂਜੀ
ਤੋਰੋ ਹਾਂ ਇੱਕ ਵਾਰੀ ਨੂੰ। ਬਿਲਕੁਲ ਛੋਟਾ ਸਿੰਗ ਆ, ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ ਤੇ ਬੋਡੀ ਸਟਰਕਚਰ ਬੜਾ ਚੰਗਾ ਜਿਹੜਾ ਇਹਦਾ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ, ਆਪਣੀ ਵੇਖ ਕੇ ਲੈ ਜਾਓ ਵੀਰ ਜੀ।
ਜੀ, ਕੋਹੇ ਨੂਰ ਦਾ ਕਹਿ ਦਿੰਦਾ, ਕੋਹੇ ਨੂਰ ਦੀ ਝੋਟੀ, ਉਹੀ ਨੁਕਸਾ ਜੋ ਠੰਡੀ ਸੀਲ ਤਾਂ ਕਿੱਦਾਂ ਮਰਜ਼ੀ ਕੋਈ ਇਹਦੇ ਥੱਲੇ ਬਵੇ, ਦੁੱਧ ਦਾ ਰਿਕਾਰਡ ਵੀ ਚੰਗਾ ਰਹੂ ਇਹਦਾ।
ਠੀਕ ਆ।
ਇਹ ਪਾਸਿਓਂ ਕੁੰਜੀ ਨਹੀਂ ਕੱਢਣੀ।
ਹਾਂ ਦੇਖ ਸਕਦੇ, ਭਾਵੇਂ ਇੱਥੇ ਹੀ ਥੱਲੇ ਬਹਿ ਜਾ, ਕੋਈ ਗੱਲ ਹੀ ਨਹੀਂ ਆ। ਤੇ ਇਹਦਾ ਵੀਰ ਜੀ ਮੁੱਲ ਫਿਰ ਜਾਇਜ਼ ਜਿਹਾ ਕਰੀਏ।
ਜਾਇਜ਼ ਆ ਵੀਰ ਜੇ ਇਹਦੇ ਦਾ ਅੱਜ ਬੱਚਾ ਬਾਹਰ ਹੁੰਦਾ ਨਾ ਝੋਟੀ ਦਾ, ਤੇ ਝੋਟੀ ਦੀ ਕਿੰਨੀ ਸਿਫਤ ਆ, ਘਰ ਵਾਲਿਆਂ ਵੀ ਕੀਤੀ, ਕਿੰਨੀ ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਰਿਹਾ।
ਹਾਂਜੀ। ਹਾਂਜੀ।
ਤੇ ਝੋਟੀ ਵਿਕਦੀ ਇੱਕ ਵੀਹ ਦੀ ਵੀ, ਇੱਕ ਪੰਜੀ ਦੀ ਵੀ।
ਹਾਂਜੀ। ਹਾਂਜੀ।
ਹੁਣ ਨਾ ਇੱਕ ਵੀਹ, ਨਾ ਪੰਜੀ, ਨਾ ਲੱਖ, ਤੇ ਹਾਂ ਨਾ ਨੱਬੇ ਦੀ ਦੇ ਦਾਂਗੇ ਝੋਟੀ, ਬਿਲਕੁਲ ਜਾਇਜ਼।
ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ, ਉਹ ਕਰਾਂਗੇ ਵੀਰ ਜੀ, ਕੋਈ ਵੀ ਵੀਰ ਆਊਗਾ ਮਾਨ ਤਾਨ ਵਧੀਆ ਕਰਾਂਗੇ।
ਚਲੋ ਛੋਟ ਛਾੜ ਮੌਕੇ ਤੇ ਹੋ ਜਾਊਗੀ। ਠੀਕ ਹੈ। ਠੀਕ ਹੈ ਵੀਰ ਜੀ।
ਜੇ ਕੋਈ ਵੀਰ ਇੱਥੋਂ ਸਗੋਂ ਲੱਦਣ ਆਊ ਨਾ, ਖੁਦ ਆਊਗਾ, ਉਹਦਾ ਵੱਧ ਮਾਨ ਤਾਨ ਕਰਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਸਾਡੇ ਮਨ ਖੁਸ਼ ਹੁੰਦਾ ਅਗਲੇ ਨੇ ਤਸੱਲੀ ਕੀਤੀ ਹੈ ਜੀ, ਤੇ ਪੂਰੀ ਆ ਕੇ ਕੋਈ ਤਸੱਲੀ ਕਰੇ।
ਹਾਂਜੀ ਹਾਂਜੀ।
ਤੇ ਆਹ ਵੇਖੋ ਥਣ ਲੇਵਾ ਝੋਟੀ ਦਾ, ਕਿਸੇ ਪਾਸਿਓਂ ਕੁੰਜੀ ਨਹੀਂ। ਉਹ ਤਾਂ ਕੀ ਕਹਿਣਾ ਉਹਦਾ ਬਸ ਵੀਰ ਜੀ, ਕੋਈ ਵੀਰ ਆ ਆ ਕੇ ਆਪਣੀ ਤਸੱਲੀ ਕਰੇ ਹਨਾ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤਸੱਲੀ ਕਰਕੇ ਹਨਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ।
ਹਾਂ ਹਾਂਜੀ ਹਾਂਜੀ, ਜੇ ਕੋਈ ਵੀਰ ਆਨਲਾਈਨ ਮੰਗਾਉਂਦਾ, ਸਾਡੀ ਥਣਾਂ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਠੀਕ ਹੈ।
ਕੋਈ ਵੀ ਥਣ ਦਾ ਵਾਧ ਘਾਟ ਹੋਵੇ, ਆਪਾਂ ਜ਼ਿੰਮੇਵਾਰ ਹੋਵਾਂਗੇ ਜੀ।
ਬਾਕੀ ਇਹ ਕਿ ਚਲੋ ਇੱਥੋਂ ਕੋਈ ਵੇਖ ਚਾਖ ਕੇ ਆਪਣੀ ਸਮਝ ਨਾਲ ਖੜੇ ਹਨਾ।
ਬਸ ਬਸ ਬਸ, ਬਾਕੀ ਸਾਡੀ ਮਨ ਨੂੰ ਖੁਸ਼ੀ ਹੁੰਦੀ ਜੇ ਕੋਈ ਸਗੋਂ ਇੱਥੇ ਹੁੰਦਾ ਤੇ ਸਾਲ ਹੀ ਚੀਜ਼ ਆ।
ਹਾਂਜੀ ਹਾਂਜੀ।
ਤੇ ਬਾਕੀ ਫੋਨ ਨੰਬਰ ਵੀਰ ਜੀ ਹੈਗਾ ਜੋ ਉਨਾਸੀ ਸੱਤ ਸੈਂਤੀ ਸਤਾਹਠ ਤਿੰਨ ਅਠਾਰਾਂ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।